ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਇੱਕ ਖੂਬਸੂਰਤ ਜਿਹਾ ਲੋਕ ਗੀਤ, ਜਿਹਦੇ 'ਚ ਜਦੋਂ ਘਰ 'ਚ ਵੀਰ ਦਾ ਵਿਆਹ ਹੁੰਦਾ ਏ ਤਾਂ ਹਨਾ ਭੈਣਾਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਏ। ਤੇ ਪਹਿਲੇ ਸਮਿਆਂ ਦੇ ਵਿੱਚ ਤਾਂ ਜਿਵੇਂ ਕੁੜੀ ਦਾ ਜੋੜਾ ਤਿਆਰ ਕੀਤਾ ਜਾਂਦਾ ਸੀ, ਉਵੇਂ ਮਤਲਬ ਮੁੰਡੇ ਦਾ ਵੀ ਬਹੁਤ ਸਾਜ਼ੋ ਸਮਾਨ ਉਹਨੂੰ ਸਜਾਉਣ ਵਾਲਾ ਉਹਦੇ ਹੱਥੀਂ ਤਿਆਰ ਕਰਦੇ ਹੋਣਗੇ ਹਨਾ। ਸੋ ਇਸ ਲੋਕ ਗੀਤ ਹੁਣ ਦੁਕਾਨਾਂ ਤੋਂ ਮਿਲ ਜਾਂਦਾ ਜੀ, ਉਦੋਂ ਹੱਥੀਂ ਤਿਆਰ ਹੁੰਦਾ ਸੀਗਾ।
ਦੁਕਾਨਾਂ ਤੋਂ ਮਿਲਦਾ।
ਤੇ ਉਹ ਭੈਣ ਆਪਦੇ ਵੀਰ ਦਾ ਕਿਵੇਂ ਚੀਰਾ ਰੰਗਦੀ ਆ, ਜੋੜਾ ਤਿਆਰ ਕਰਦੀ ਆ, ਉਹ ਸਾਰਾ ਜਿਹੜਾ ਬਿਆਨ ਆ ਇਸ ਲੋਕ ਗੀਤ ਦੇ ਵਿੱਚ। ਸੋ ਇਹ ਪਿਆਰਾ ਜਿਹਾ ਲੋਕ ਗੀਤ। ਅੰਦਰੇ ਵੀਰ ਦਾ ਚੀਰਾ ਰੰਗਦੀ, ਅੰਦਰੇ ਡੋਲਾਂ ਰੰਗ ਵੇ, ਅਕਲਾਂ ਦਿਆ ਨਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਨਿਆਣਿਆ ਵੀਰਾ, ਅੰਦਰੇ ਵੀਰ ਦਾ ਸਿਹਰਾ ਗੁੰਦਦੀ, ਅੰਦਰੇ ਕਲੀਆਂ ਗੁੰਦ ਵੇ। ਅਕਲਾਂ ਦਿਆ ਨਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਨਿਆਣਿਆ ਵੀਰਾ, ਅੰਦਰੇ ਵੀਰ ਦਾ ਕੁੜਤਾ ਰੰਗਦੀ, ਅੰਦਰੇ ਡੋਲਾਂ ਰੰਗ ਵੇ। ਅਕਲਾਂ ਦਿਆ ਨਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਨਿਆਣਿਆ ਵੀਰਾ, ਅੰਦਰੇ ਵੀਰ ਦਾ ਜੋੜਾ ਸਿਉਂਦੀ, ਅੰਦਰੇ ਦੇਵਾਂ ਟੰਗ ਵੇ। ਅਕਲਾਂ ਦਿਆ ਨਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ।
ਅਕਲਾਂ ਦਿਆ ਨਿਆਣਿਆ ਵੀਰਾ। ਸੋ ਇਹ ਸੀ ਇਹ ਲੋਕ ਗੀਤ ਜੀ, ਜਿਹ 'ਚ ਇੱਕ ਭੈਣ ਆਪਦੇ ਵੀਰ ਦੀ ਪੂਰੀ ਤਿਆਰੀ ਕਰਦੀ ਹੈ ਖੁਸ਼ੀ ਖੁਸ਼ੀ, ਵਿਆਹ ਤੋਂ ਪਹਿਲਾਂ ਉਹਦਾ ਜੋੜਾ ਸਜਾਉਂਦੀ ਹੈ, ਚੀਰਾ, ਉਹਦਾ ਸਿਹਰਾ ਗੁੰਦਦੀ ਹੈ। ਸੋ ਇਸੇ ਲਈ ਕਹਿੰਦੇ ਹੁੰਦੇ ਆ ਨਾ, ਤੇਰੇ ਸਿਹਰੇ ਦਾ ਕੀ ਮੁੱਲ ਬੀਬੀ, 3 ਲੱਖ ਤੇ 1,500 ਵੀਰਾ। ਸੋ ਉਦੋਂ ਇਹ ਚੀਜ਼ਾਂ ਹੱਥੀਂ ਤਿਆਰ ਕੀਤੀਆਂ ਜਾਂਦੀਆਂ ਸੀ। ਸੋ ਇਸ ਤਰ੍ਹਾਂ ਦਾ ਇਹ ਲੋਕ ਗੀਤਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਸਾਡਾ ਜੀਵਨ ਜਾਂਚ ਹੈ, ਸਾਡਾ ਸਭ ਰਹਿਣ ਸਹਿਣ ਇਹਦੇ 'ਚ ਜਿਹੜਾ ਇਹ ਜ਼ਿਕਰ ਕੀਤਾ ਜਾਂਦਾ, ਮੁਕੰਮਲ ਹੁੰਦਾ ਇਹ 'ਚ ਸਾਰੇ ਲੋਕ ਗੀਤਾਂ ਦੇ ਵਿੱਚ। ਸੋ ਆਸ ਕਰਦੇ ਹਾਂ ਇਹ ਲੋਕ ਗੀਤ ਤੁਹਾਨੂੰ ਚੰਗਾ ਲੱਗਿਆ ਹੋਊ। ਚੰਗਾ ਲੱਗਿਆ ਹੋਇਆ ਕਮੈਂਟ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।